ਆਪਣੀ ਮਿਹਨਤ ਮੁਸ਼ਕਲ ਦੀ ਕਮਾਈ ਦੇ ਨਾਲ ਇੱਕ ਗੱਡੀ ਲਈ ਸੀ ਸਕੋਰਪੀਓ ਐਨ ਬੜੇ ਚਾਵਾ ਨਾਲ ਗੱਡੀ ਲਈ ਤੇ ਗੱਡੀ ਪਹਿਲੇ ਦਿਨੀ ਖੱਬੇ ਪਾਸੇ ਖਿੱਚਦੀ ਸੀ ਜਾਂ ਤਾਂ ਪੈਸਾ ਰਫੰਡ ਕਰ ਦਿਓ ਜਾਂ ਗੱਡੀ ਦੇ ਦਿਓ ਬੰਦੇ ਨੂੰ ਚਾਹ ਹੁੰਦਾ ਨਵੀਂ ਗੱਡੀ ਲਈਦਾ ਲਿਖੀ ਹੋਈ ਇਹਨਾਂ ਦੀ ਸਾਡੇ ਕੋਲ ਰਿਟਰਨ ਹੈ ਇਹਨਾਂ ਦੀ ਜਿਹਦੇ ਵਿੱਚ ਇਹਨਾਂ ਨੇ ਰਿਟਰਨ ਦੇ ਵਿੱਚ ਲਿਖਿਆ ਹੈ ਕਿ ਇਹ ਗੱਡੀ 'ਚ ਮੈਨੂੰ ਫਿਰ ਫੈਕਟਰੀ ਫਾਲਟ ਹੈ ਉਹਦੇ باوجود ਲਿਖ ਕੇ ਦੇਣ ਤੋਂ ਬਾਅਦ ਵੀ ਹੁਣੇ ਆਪਣੀ ਗਲਤੀ ਮੰਨਣ ਲਈ ਤਿਆਰ ਨਹੀਂ ਹੈਗੇ ਤੇ ਉਲਟਾ ਸਾਨੂੰ ਧਮਕੀਆਂ ਦੇ ਰਹੇ ਨੇ ਗੱਡੀ ਉੱਤੇ ਖੜੀ ਆ ਤੇ ਉਹਨਾਂ ਨੇ ਗੱਡੀ ਦੇ ਸਾਰੇ ਪਾਰਟ ਟੋਟਲੀ ਚੇਂਜ ਕਰਤੇ ਗੱਡੀ ਦੇ ਨਵੀਂ ਗੱਡੀ ਵਾਲੀ ਤਾਂ ਗੱਲ ਨਹੀਂ ਰਹੀ ਕੋਈ ਚੈਸੀ ਤੇ ਇੰਜਨ ਤੋਂ ਬਿਨਾਂ ਸਾਰੇ ਪਾਰਟ ਚੇਂਜ ਕਰਕੇ ਦੇਖ ਲਏ ਪਰ ਗੱਡੀ ਦੀ ਪ੍ਰੋਬਲਮ ਸੋਲਵ ਨਹੀਂ ਹੋਈ ਉਹਨਾਂ ਤੋਂ ਮਤਲਬ ਉਹ ਰਸਵਾਸ ਕੋਈ ਨਹੀਂ ਉਹਨਾਂ ਦਾ ਗੱਡੀ ਰਿਫੰਡ ਕਰਨ ਨੂੰ ਲੈ ਕੇ ਜਾਂ ਗੱਡੀ ਰਿਪਲੇਸ ਕਰਨ ਨੂੰ ਲੈ ਕੇ ਅੱਜ ਅਸੀਂ ਆਏ ਸੀ ਇੱਥੇ ਸੀਪੀ ਸਾਹਿਬ ਨੂੰ ਮਿਲਣ ਤੇ ਹੁਣ ਅਸੀਂ ਜੀਸੀਪੀ ਸਾਹਿਬ ਜਸਕਰਨਜੀਤ ਸਿੰਘ ਤੇਜਾ ਸਾਹਿਬ ਨੂੰ ਮਿਲ ਕੇ ਆਏ ਆਂ ਸਾਡਾ ਵਕੀਲ ਭਰਾ ਮਨਪ੍ਰੀਤ ਸਿੰਘ ਔਜਲਾ ਇਹਨਾਂ ਨੇ ਆਪਣੀ ਮਿਹਨਤ ਮੁਸ਼ਕਤ ਦੀ ਕਮਾਈ ਦੇ ਨਾਲ ਇੱਕ ਗੱਡੀ ਲਈ ਸੀ ਸਕੋਰਪਿਓ ਐਨ ਬੜੇ ਚਾਵਾ ਨਾਲ ਗੱਡੀ ਲਈ ਤੇ ਗੱਡੀ ਪਹਿਲੇ ਦਿਨੀ ਖੱਬੇ ਪਾਸੇ ਖਿੱਚਦੀ ਸੀ। ਖਿੱਚਣ ਕਰਕੇ ਗੱਡੀ ਜਦੋਂ ਕੰਪਨੀ ਚੈੱਕ ਕਰਾਈ ਤੇ ਕੰਪਨੀ ਵਾਲਿਆਂ ਨੇ ਕਿਹਾ ਵੀ ਗੱਡੀ ਛੱਡ ਜੋ ਅਸੀਂ ਚੈੱਕ ਕਰਦੇ ਆਂ ਵੀ ਕੋਈ ਥੱਲੇ ਕੋਈ ਫਾਲਟ ਲੱਗਦਾ। ਉਹਨਾਂ ਦੇ ਕਹਿਣ ਤੇ ਅਸੀਂ ਗੱਡੀ ਖੜਾਤੀ ਐ ਗੱਡੀ ਖੜਾਇਆ ਐ ਗੱਡੀ ਖੜਾਉਣ ਤੋਂ ਬਾਅਦ ਉਹਨਾਂ ਨੇ ਸਾਰਾ ਚੈੱਕ ਕੀਤਾ ਤੇ ਉਹਨਾਂ ਦੇ ਫਾਲਟ ਸਮਝ ਨਹੀਂ ਆਇਆ। ਹੱਦ ਉਦੋਂ ਹੋ ਗਈ ਵੀ ਜਦੋਂ ਨਵੀਂ ਗੱਡੀ 2 ਦਿਨ ਪਹਿਲਾਂ ਜਿਹੜੀ ਡਿਲੀਵਰ ਕੀਤੀ ਆ ਉਹਦਾ ਥੱਲੋਂ ਚਿੰਟਾ ਕਮਾਣੀ ਸਾਰਾ ਕੁਝ ਚੇਂਜ ਹੋ ਗਿਆ ਉਹ ਮੈਨੂਫੈਕਚਰਿੰਗ ਡਿਫੈਕਟ ਸੀਗਾ। ਤੇ ਫਿਰ ਸਾਨੂੰ ਉਹਨਾਂ ਨੇ ਕਿਹਾ ਸੀਗਾ ਵੀ ਅਸੀਂ ਗੱਡੀ ਜਾਂ ਚੇਂਜ ਕਰਾਂਗੇ ਜਾਂ ਤੁਹਾਡੇ ਪੈਸੇ ਰਿਫੰਡ ਕਰਾਂਗੇ ਪਰ ਉਹ ਕਿਸੇ ਕਨਕਲੂਜਨ ਤੇ ਨਹੀਂ ਆਇਆ ਫਿਰ ਅੰਤ ਫਿਰ ਵਕੀਲਾਂ ਕੋਲ ਤਾਂ ਇੱਕੋ ਇਨਸਾਫ ਦੀ ਪੁਕਾਰ ਰਹਿੰਦੀ ਆ ਵੀ ਅਸੀਂ ਹੁਣ ਤੇਜਾ ਸਾਹਿਬ ਨੂੰ ਮਿਲ ਕੇ ਆਏ ਆ ਦਰਖਾਸਤ ਦਿੱਤੀ ਆ ਸਾਨੂੰ ਉਹਨਾਂ ਨੇ ਅਸ਼ੂਰ ਕੀਤਾ ਵੀ ਤੁਹਾਡੇ ਨਾਲ ਧੱਕਾ ਨਹੀਂ ਹੁੰਦਾ ਤੇ ਬਲਾ ਕੇ ਮੈਟਰ ਨੂੰ ਰਿਜ਼ੋਲਵ ਕਰ ਦਾਂਗੇ ਮੰਗ ਸਾਡੀ ਇਹੀ ਆ ਵੀ ਜਾਂ ਤਾਂ ਪੈਸਾ ਰਿਫੰਡ ਕਰ ਦਿਓ ਜਾਂ ਗੱਡੀ ਦੇ ਦਿਓ ਬੰਦੇ ਨੂੰ ਚਾਹ ਹੁੰਦਾ ਨਵੀਂ ਗੱਡੀ ਲਈਦਾ ਬਸ ਆਹੀ ਦੋਮ ਸਕੋਰਪੀ ਇਹ ਇਹ ਨੋਵਲਟੀ ਹੈ ਜੀ ਨੋਵਲਟੀ ਇਹ ਨੋਵਲ ਇਹ ਨੋਵਲਟੀ ਏਜੰਸੀ ਹੈ ਜੀ ਇੱਥੇ ਆਪਣੇ ਲੁਧਿਆਣੇ ਵਿੱਚ ਜਿਨ੍ਹਾਂ ਕੋਲ ਸਕੋਰਪੀਓ ਦੀ ਏਜੰਸੀ ਹੈ ਤੇ ਸਕੋਰਪੀਓ ਗੱਡੀ ਸੀ ਜੋ ਸਾਨੂੰ ਹੋਰ ਉੱਥੇ ਜਾਣ ਤੋਂ ਬਾਅਦ ਕਈ ਵਾਰ ਕਿਉਂਕਿ ਸਾਡੀ ਵਿਜ਼ਿਟ ਹੋਈ ਆ ਉੱਥੇ ਪਤਾ ਇਹ ਲੱਗਿਆ ਵੀ ਜਿਹੜੇ ਨੋਵਲਟੀ ਵਾਲੇ ਨੇ ਇਹਨਾਂ ਨੇ ਇਕੱਲੇ ਸਾਨੂੰ ਨਹੀਂ ਗਲਤ ਗੱਡੀ ਵੇਚੀ ਇਹ ਹੋਰ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਇਹ ਗਲਤ ਗੱਡੀਆਂ ਵੇਚਦੇ ਜਿਹੜੀਆਂ ਜਾਂ ਟੈਕਸੀਡੈਂਟ ਗੱਡੀਆਂ ਨੇ ਜਾਂ ਜਿਹੜੀਆਂ ਜਿਨ੍ਹਾਂ ਦੇ ਵਿੱਚ ਕੋਈ ਮੈਨੂਫੈਕਚਰਿੰਗ ਫਾਲਟ ਹੁੰਦਾ ਉਹਨਾਂ ਦੇ ਥਰੂ ਇਹ ਗੱਡੀਆਂ ਵੇਚਦੇ ਆ ਨਾਰਮਲ ਤੁਸੀਂ ਪੰਜਾਬ ਦੇ ਵਿੱਚ ਕਿਤੇ ਦੇ ਦਿੰਦੇ ਆ ਵੀ ਇਸ ਨੂੰ 2 ਮਹੀਨੇ ਚ ਗੱਡੀ ਦੇ ਦਾਂਗੇ ਪਰ ਉਹਦੇ ਵਿੱਚ ਜਿਹੜੀਆਂ ਸਾਰੀਆਂ ਜਿਹੜੀਆਂ ਫਾਲਟਡ ਗੱਡੀਆਂ ਨੇ ਉਹ ਇਹ ਦਿੰਦੇ ਆ ਸੋ ਸਾਨੂੰ ਵੀ ਜਿਹੜੀ ਗੱਡੀ ਦਿੱਤੀ ਹੈ ਟੋਟਲ ਫਾਲਟੀ ਗੱਡੀ ਹੈ ਜਾਂ ਤਾਂ ਐਕਸੀਡੈਂਟ ਹੈ ਜਾਂ ਇਹਦਾ ਕੋਈ ਮੈਨੂਫੈਕਚਰਿੰਗ ਫਾਲਟ ਹੈ ਕੀ ਲੱਗਦਾ ਉਹ ਇਹ ਜਾਣਬੁੱਝ ਕੇ ਹਾਂਜੀ ਜਾਣ ਕੇ ਲੋਕਾਂ ਨੂੰ ਖਰਾਬ ਕਰਦੇ ਆ ਜੀ ਨਾਲੇ ਤਾਂ ਆਪਣੀ ਲਿਖੀ ਹੋਈ ਇਹਨਾਂ ਦੀ ਸਾਡੇ ਕੋਲ ਰਿਟਰਨ ਆ ਇਹਨਾਂ ਦੀ ਜਿਹਦੇ ਵਿੱਚ ਇਹਨਾਂ ਨੇ ਰਿਟਰਨ ਦੇ ਵਿੱਚ ਲਿਖਿਆ ਹੈ ਕਿ ਇਹ ਗੱਡੀ 'ਚ ਮੈਨੂਫੈਕਚਰਿੰਗ ਫਾਲਟ ਹੈ ਉਹਦੇ باوجود ਲਿਖ ਕੇ ਦੇਣ ਤੋਂ ਬਾਅਦ ਵੀ ਹੁਣੇ ਆਪਣੀ ਗਲਤੀ ਮੰਨਣ ਲਈ ਤਿਆਰ ਨਹੀਂ ਹੈਗੇ ਤੇ ਉਲਟਾ ਸਾਨੂੰ ਧਮਕੀਆਂ ਦੇ ਰਹੇ ਨੇ ਕਿ ਜੀ ਅਸੀਂ ਤਾਂ ਉਹਨਾਂ ਨੂੰ ਕਹਿ ਰਹੇ ਹਾਂ ਵੀ ਤੁਸੀਂ ਜਾਂ ਤਾਂ ਜਿਹੜੀ ਸਰਵਿਸ ਆ ਤੁਹਾਡੀ ਵਧੀਆ ਦਿਓ ਦੇਖੋ ਬੰਦੇ ਨੇ 18-20 ਲੱਖ ਰੁਪਏ ਖਰਚ ਕੀ ਨੀ ਮਹਿੰਗੀ ਗੱਡੀ ਬੜੀ ਮੁਸ਼ਕਿਲ ਨਾਲ ਗੱਡੀ ਲਈ ਹੈ ਤੇ ਇਹਨਾਂ ਨੇ ਇਹ ਠੱਗੀ ਕੀਤੀ ਹੈ ਜੀ ਸੱਚੇ ਹੁਣ ਤੇਜਾ ਸਾਹਿਬ ਨੂੰ ਮਿਲ ਕੇ ਆਏ ਜੇ ਨਾ ਹੱਲ ਹੋਇਆ ਅਗਲਾ ਸੰਘਰਸ਼ ਕਰੀਏ ਤਾਂ ਫਿਰ ਪਹਿਲਾਂ ਤਾਂ ਅਸੀਂ ਕਾਨੂੰਨੀ ਕਾਰਵਾਈ ਦੇਖੋ ਕਰਾਂਗੇ ਅਸੀਂ ਕਾਨੂੰਨ ਨੂੰ ਮੰਨਣ ਵਾਲੇ ਵਿਅਕਤੀ ਆ ਜਿਹੜੀ ਸਾਡੀ ਕਾਨੂੰਨੀ ਕਾਰਵਾਈ ਅਸੀਂ ਆਪਣੀ ਕਾਨੂੰਨੀ ਕਾਰਵਾਈ ਕਰਾਂਗੇ ਇਹ ਵੀ ਕਾਨੂੰਨੀ ਕਾਰਵਾਈ ਦਾ ਇੱਕ 파ਟ ਆ ਜਿਹੜਾ ਅਸੀਂ ਤੇਜਾ ਸਾਹਿਬ ਨੂੰ ਮਿਲ ਕੇ ਆਏ ਹਾਂ ਸਾਨੀ ਵਾਲ ਥਾਣੇ ਦੇ ਵਿੱਚ ਗਿਆ ਸੀ ਉਹਤੇ ਵੀ ਕਾਟ ਲੈ ਕੰਪਲੇਟ ਦਿੱਤੀ ਕਿ ਤੁਸੀਂ ਉਲੜ ਨੋਵਲਟੀ ਵਾਲੇ ਉਹਨਾਂ ਨੇ ਸਿਰਫ ਸਾਨੂੰ ਪ੍ਰੈਸ਼ਰਾਈਜ਼ ਕਰਨ ਦੇ ਲਈ ਦਿੱਤੀ ਆ ਉਹ ਸਾਨੂੰ ਇਹ ਕਹਿੰਦੇ ਆ ਕਿ ਤੁਸੀਂ ਸੋਸ਼ਲ ਮੀਡੀਆ ਤੇ ਜਾਂ ਜਿਸ ਤਰ੍ਹਾਂ ਉਹ ਤੁਹਾਡੇ ਕੋਲ ਅਸੀਂ ਮੀਡੀਆ ਦੇ ਵਿੱਚ ਤੁਸੀਂ ਨਹੀਂ ਕਹਿਣਾ ਉਹ ਉਹ ਸਾਨੂੰ ਇਸ ਗੱਲ ਤੇ ਪ੍ਰੈਸ਼ਰਾਈਜ਼ ਕਰ ਰਹੇ ਆ ਕਿ ਤੁਸੀਂ ਮੀਡੀਆ ਨੂੰ ਇਹ ਗੱਲ ਨਾ ਦੱਸੋ ਜਦੋਂ ਕਿ ਅਸੀਂ ਮੀਡੀਆ ਤੋਂ ਨਹੀਂ ਲੁਕੋ ਰਹੇ ਅਸੀਂ ਤਾਂ ਜਿਹੜੀ ਸੱਚੀ ਗੱਲ ਉਹ ਦੱਸ ਰਹੇ ਆ ਥੰਡੇ ਕਰ ਲੈ ਯਾਰ ਜੀ ਜੋ ਤਾਂ ਕਿ ਤਾਂ ਕਿ ਜਿਹੜੇ ਹੋਰ ਲੋਕ ਨੇ ਜਿਹੜੇ ਆਮ ਲੋਕ ਨੇ ਬਾਕੀ ਲੋਕ ਨੇ ਉਹ ਉਹ ਵੀ ਇਹ ਨੋਵਲਟੀ ਵਾਲਾਂ ਦੀ ਠੱਗੀ ਤੋਂ ਬਚ ਸਕਦੇ ਜੇਕਰ ਨਹੀਂ ਫੈਸਲਾ ਤੁਹਾਡੇ ਹੱਥ ਜਾਂਦਾ ਇਸ ਤੋਂ ਅਗਲਾ ਕਦਮ ਤੁਹਾਡੇ ਫਿਰ ਅਸੀਂ ਆਪਣੀ ਕਾਨੂੰਨੀ ਕਾਰਵਾਈ ਕਰਾਂਗੇ ਜੀ ਸਾਨੂੰ ਕਾਨੂੰਨ ਦੇ ਵਿੱਚ ਪ੍ਰੋਵਾਈਡ ਹੈ ਫਿਰ ਅਸੀਂ ਜਿਹੜੀ ਕਾਨੂੰਨੀ ਕਾਰਵਾਈ ਉਹ ਕਰਾਂਗੇ ਜੀ ਠੀਕ ਹੈ ਥੈਂਕ ਯੂ ਥੈਂਕ ਯੂ ਫਾ ਹਾਂਜੀ ਹਾਂਜੀ ਮੇਰੀ ਗੱਡੀ ਸੀ ਮੈਂ ਲਈ ਸੀ ਸਕੋਰਪੀਆ ਨ ਗੱਡੀ 20 ਤਰੀਕ ਨੂੰ ਗੱਡੀ ਲਈ ਸੀਗੀ ਤੇ ਨੈਕਸਟ ਡੇ ਉਹ ਚ ਮੈਨੂੰ ਪਤਾ ਲੱਗਿਆ ਕਿ ਮੈਨੂਫੈਕਚਰਿੰਗ ਫਾਲਟ ਹੈ ਗੱਡੀ ਖੱਬੇ ਨੂੰ ਖਿੱਚ ਰਹੀ ਆ ਉਸ ਤੋਂ ਬਾਅਦ ਨੈਕਸਟ ਡੇ ਦੀ ਗੱਡੀ ਉੱਥੇ ਖੜੀ ਆ ਤੇ ਉਹਨਾਂ ਨੇ ਗੱਡੀ ਦੇ ਸਾਰੇ ਪਾਰਟ ਟੋਟਲੀ ਚੇਂਜ ਕਰਤੇ ਗੱਡੀ ਦੇ ਨਵੀਂ ਗੱਡੀ ਵਾਲੀ ਤਾਂ ਗੱਲ ਨਹੀਂ ਰਹੀ ਕੋਈ ਚੈਸੀ ਤੇ ਇੰਜਨ ਤੋਂ ਬਿਨਾਂ ਸਾਰੇ ਪਾਰਟ ਚੇਂਜ ਕਰਕੇ ਦੇਖ ਲਏ ਪਰ ਗੱਡੀ ਦੀ ਪ੍ਰੋਬਲਮ ਸੋਲਵ ਨਹੀਂ ਹੋਈ ਉਹਨਾਂ ਤੋਂ ਕਿੰਨੇ ਦਿਨ ਹੋ ਗਏ ਸਰ 15 ਤੋਂ 20 ਦਿਨ ਹੋ ਗਏ ਗੱਡੀ ਏਜੰਸੀ ਖੜੀ ਨੂੰ ਕੀ ਕਹਿੰਦੇ ਹੋ ਉਹ ਕੁਛ ਰਿਸਪੌਂਸ ਹੀ ਨਹੀਂ ਉਹਨਾਂ ਦਾ ਕੁਛ ਨਹੀਂ ਦੱਸ ਰਹੇ ਸਾਨੂੰ ਸਾਨੂੰ ਕਹਿ ਰਹੇ ਸੀ ਉੱਤੇ ਕੰਪਨੀ ਨਾਲ ਗੱਲ ਕਰਾਂਗੇ ਬਸ ਲਾਰੇ ਲੱਪੇ ਲਾਈ ਜਾਂਦੇ ਹੋਰ ਕੋਈ ਜਿੱਦਣ ਜਿੱਦਣ ਸਰ ਗੱਡੀ ਲਈਏ ਉਦੋਂ ਹੀ ਪ੍ਰੋਬਲਮ ਆਈ ਹੈ ਜਾਂ ਉਸ ਤੋਂ ਬਾਅਦ ਆਈ ਉਸੇ ਦਿਨ ਪ੍ਰੋਬਲਮ ਆਈ ਸੀ ਸ਼ਾਮ ਨੂੰ ਲਈ ਸੀ ਮੈਂ ਨੈਕਸਟ ਡੇ ਗੱਡੀ ਉੱਥੇ ਖੜੀ ਕਰਤੀ ਸੀ ਏਜੰਸੀ ਤੁਹਾਡੀ ਆਨਰ ਨਾਲ ਗੱਲ ਵੀ ਆ ਉਹਨਾਂ ਨੇ ਕੀ ਕਿਹਾ ਉਹ ਕਹਿ ਰਹੇ ਆ ਵੀ ਤੁਸੀਂ মিডিਆ ਸਾਹਮਣੇ ਕੋਈ ਸਾਡਾ ਡੀਫੇਮ ਨਾ ਕਰੋ ਜਾਂ ਸਾਡੀ ਅਸੀਂ ਤਾਂ ਜੋ ਆ ਸੱਚ ਉਹ ਦੱਸਣਾ ਵਾ ਤੇ ਪ੍ਰੈਸ਼ਰਾਈਜ਼ ਕਰ ਰਹੇ ਆ ਵੀ ਹਾਂ ਪਹਿਲਾਂ ਤਾਂ ਸਾਨੂੰ ਗੱਲ ਬੁਲਾ ਲਿਆ ਉੱਥੇ ਵੀ ਤੁਹਾਡਾ ਰੀਫੰਡ ਕਰ ਦਾਂਗੇ ਅਸੀਂ ਪਰ ਉੱਥੇ ਜਾ ਕੇ ਸਰ ਉਸ ਕੋਈ ਨਹੀਂ ਉਹਨਾਂ ਦਾ ਗੱਡੀ ਰਿਫੰਡ ਕਰਨ ਨੂੰ ਲੈ ਕੇ ਜਾਂ ਗੱਡੀ ਰਿਪਲੇਸ ਕਰਨ ਨੂੰ ਲੈ ਕੇ ਸਰ ਹੋ ਗਿਆ ਸਰ 20 ਤੋਂ 25 ਦਿਨ ਹੋ ਗਏ 20 25 ਦਿਨ ਹੋ ਹੁਣ ਸਰ ਕੰਪਲੇਂਟ ਦਿੱਤੀ ਕੋਈ ਹੱਲ ਹਾਂਜੀ ਸੀਪੀ ਦਫਤਰ ਆਏ ਸੀ ਅਸੀਂ ਮਨਜੁਗ ਤੇਜਾ ਸਾਹਿਬ ਨੇ ਆਪਣੇ ਡੀਸੀਪੀ ਉਹਨਾਂ ਨੂੰ ਕੰਪਲੇਂਟ ਦਿੱਤੀ ਤੇ ਉਹਨਾਂ ਨੇ ਸਾਨੂੰ ਅਨੁਸ਼ਾਸਨ ਦਵਾਇਆ ਵੀ ਅਸੀਂ ਤੁਹਾਨੂੰ ਤੁਹਾਡਾ ਹੱਲ ਕਰਕੇ ਦਵਾਂਗੇ ਕੈਸ਼ ਹਾਂ ਜੀ ਸਰ ਗੈਸ ਸੀ ਲੋਨ ਵੀ ਸੀਗਾ ਜੀ ਬਿਲਕੁਲ ਕਰਨੀ ਹੋਰ ਕਿਸ਼ਨਾ ਵਗੈਰਾ ਜਾ ਰਹੀਆਂ ਜੀ ਬਿਲਕੁਲ ਸਰ ਬਿਲਕੁਲ ਬਿਲਕੁਲ ਸਰ ਕਿਸ਼ਤ ਮੇਰੀ ਫਰਸਟ ਕੇਸ ਦਾ ਜੋ ਲੱਗੇ ਪਰੇਸ਼ਾਨੀ ਨਹੀਂ ਆ ਰਹੀ ਕਿ ਗੱਡੀ ਦਾ ਸਰ ਉਸ ਮੈਂ ਮੈਂ ਉਸੇ ਦਿਨ ਤੋਂ ਸਰ ਖਰਜਲ ਖਵਾਰ ਹੋ ਰਹੇ ਹਾਂ ਉਹਦੀ ਕਾਰਵਾਈ ਲਈ ਅੱਜ ਅਸੀਂ ਆਏ ਸੀ ਤੇ ਜੱਜ ਸਾਹਿਬ ਕੋਲ ਬਈ ਗੱਲ ਇੱਕ ਮਿੰਟ ਇੱਕ ਮਿੰਟ ਸਰ ਇਹ ਮਤਲਬ ਕਾਫੀ ਦਿਨ ਤੋਂ ਮੈਂਟਲੀ ਪ੍ਰੈਸ਼ਰ ਦੇ ਵਿੱਚ ਆ ਜਿਹੜਾ ਵੀ ਮੈਟਰ ਚੱਲ ਰਿਹਾ ਆ ਜੇ ਇਹਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਹੁੰਦੀ ਆ ਬਹੁਤ ਜ਼ਿਆਦਾ ਪ੍ਰੈਸ਼ਰ ਜਿਹਾ ਕਿਉਂਕਿ ਫੈਮਿਲੀ ਨੂੰ ਪਤਾ ਹੁੰਦਾ ਇਹਦੇ ਮਦਰ ਫਾਦਰ ਨੂੰ ਪਤਾ ਆ ਸਾਨੂੰ ਪਤਾ ਆ ਕਿ ਜੇ ਏ ਤੁਸੀਂ ਪਲੀਜ਼ ਇਹ ਚੀਜ਼ ਚਲਾਇਓ ਕਿ ਇਹਦੇ ਜੇ ਨੂੰ ਹਾਂ ਜੇ ਨਾਲ ਹੋਇਆ ਤਾਂ ਅਸੀਂ ਇਹ ਸਟ੍ਰਾਈਕ ਕਰਨਗੇ ਤੇ ਅਸੀਂ ਕਾਨੂੰਨੀ ਕਾਰਵਾਈ ਅਗਲੀ ਕਰਾਂਗੇ ਤੇ ਮਤਲਬ ਉਹ ਪ੍ਰੈਸ਼ਰਾਈਜ਼ ਇਹਨਾਂ ਨੂੰ ਕਰ ਰਿਹਾ ਕਿ ਤੁਸੀਂ ਮੀਡੀਆ ਦੇ ਵਿੱਚ ਬਾਈਟ ਨਾ ਦਿਓ ਜਾਂ ਤੁਸੀਂ ਉਹ ਵੀਡੀਓਜ਼ ਡਿਲੀਟ ਕਰ ਦਿਓ ਇਹ ਇਹਦੀਆਂ ਵੀਡੀਓਜ਼ ਮਤਲਬ ਕਿ ਤੁਸੀਂ ਡਿਲੀਟ ਕਰ ਦਿਓ ਜਿਹੜੀਆਂ ਪਹਿਲਾਂ ਪਾਈਆਂ ਨੇ ਜੇ ਕੁਝ ਕੋਈ ਗਲਤ ਸਟੈਪ ਚੱਕਦਾ ਆ ਜਾਂ ਕੋਈ ਗਲਤ ਕੁਝ ਇਦਾਂ ਦਾ ਬੰਦੇ ਦੇ ਦਿਮਾਗ 'ਚ 100 ਚੀਜ਼ਾਂ ਹੁੰਦੀਆਂ ਨੇ ਕਿ ਮੈਂ ਮੇਰਾ 18 ਲੱਖ ਰੁਪਇਆ ਲੱਗਿਆ ਹੈ ਮੈਂ ਕੋਈ ਸੁਸਾਈਸਾਈਡ ਕਰਲਾਂ ਜਾਂ ਕੋਈ ਕੁਝ ਕਰਲਾਂ ਇਦਾਂ ਦੀ ਕੁਝ ਵੀ ਜੇ ਕਰਦਾ ਹੈ ਤਾਂ ਉਹਦਾ ਜ਼ਿੰਮੇਵਾਰ ਏਜੰਸੀ ਦਾ ਮਾਲਕ ਹੋਊਗਾ ਤੇ ਨੋਵਲਟੀ ਵਾਲੇ ਹੋਣਗੇ ਤੇ ਸਰ ਇਹ ਗੱਲ ਕੌਣ ਕਰੇਗਾ ਜੱਜ ਵਗੈਰਾ ਕਿਉਂ ਨਹੀਂ ਹਾਂਜੀ ਪੁਲਿਸ ਦਾ ਪ੍ਰੈਸ਼ਰ ਵੀ ਪੈ ਰਿਹਾ ਤੁਹਾਡੇ ਤੇ ਆਬਵੀਅਸ ਕੱਲ ਇਹ ਗਏ ਸੀਗੇ ਥਾਣੇ ਦੇ ਵਿੱਚ ਇਹਨਾਂ ਇਹਨਾਂ ਨੂੰ ਕਿਹਾ ਗਿਆ ਉੱਥੇ ਉੱਥੇ ਅਮਿਤ ਕ ਜੇ ਤੁਸੀਂ ਆਪਣੀ ਗੱਡੀ ਸੈਕੰਡ ਹੈਂਡ ਦੇ ਰੇਟ ਸਾਨੂੰ ਘਟਾ ਦਿਓ ਜੀ ਜੇ ਤੁਸੀਂ ਕਰਨੀ ਹੋਈ ਆ ਵਾਪਸ ਸਾਨੂੰ ਮਤਲਬ ਕਿ ਸ਼ਰੇਆਮ ਧੱਕਾ ਕਰ ਰਹੇ ਆ ਜੀ ਸਰ ਜੇ ਨਾ ਹੱਲ ਹੋਇਆ ਅਗਲਾ ਸੰਘਰਸ਼ ਕੀ ਤੇ ਫਿਰ ਨਾਲ ਜਿਵੇਂ ਇਹ ਕਾਨੂੰਨੀ ਕਾਰਵਾਈ ਕਰਨਗੇ ਆਪਦੇ ਉਦਾਂ ਹੀ ਅਸੀਂ ਕੈਰੀ ਕਰਾਂਗੇ ਜੀ ਠੀਕ ਹੈ ਜੀ ਲੋਕਾਂ ਨੂੰ ਬਾਕੀ ਲੋਕਾਂ ਦਾ ਸੰਯੋਗ ਵੀ ਮੰਗਿਆ ਹਾਂ ਜੀ ਜੇ ਨਹੀਂ ਕੋਈ ਹੱਲ ਹੁੰਦਾ ਤਾਂ ਅਸੀਂ ਇਹ ਗੁਰਸਿੱਖ ਫੈਮਲੀ ਤੋਂ ਬਿਲੋਂਗ ਕਰਦਾ ਆ ਜੀ ਤੇ ਅਸੀਂ ਉਹਨਾਂ ਨਾਲ ਅਪਰੋਚ ਵੀ ਕਰਾਂਗੇ ਤੇ ਅਗਲਾ ਜੋ ਵੀ ਹੋਊਗਾ ਆਪਾਂ ਕਿਸਾਨ ਯੂਨੀਅਨ ਨਾਲ ਉਹਨਾਂ ਨਾਲ ਆਪਾਂ ਕਰਕੇ ਫਿਰ ਲੋਕਾਂ ਨੂੰ ਕੋਈ ਮੈਸੇਜ ਦਵਾਂਗੇ ਅਸੀਂ ਇਹ ਇਹੀ ਮੈਸੇਜ ਦਵਾਂਗੇ ਕਿ ਇਹ ਨੋਵਲਟੀ ਵਾਲੇ ਬਹੁਤ ਜ਼ਿਆਦਾ ਫਰਾਡ ਨੇ ਇਹੇ ਪੁਰਾਣੀਆਂ ਗੱਡੀਆਂ ਲੋਕਾਂ ਨੂੰ ਵੇਚ ਰਹੇ ਆ ਤੇ ਜਿਨ੍ਹਾਂ ਨੇ ਵੀ ਇਹਨਾਂ ਤੋਂ ਕੋਈ ਕਾਰ ਲੈਣੀ ਆ ਜਾਂ ਕੁਝ ਕਰਨਾ ਆ ਤਾਂ ਉਹ ਆਪਣਾ ਦੇਖ ਕੇ ਜਾਂ ਆਪਣੇ ਨਾਲ ਮਕੈਨਿਕ ਨਾਲ ਲੈ ਕੇ ਜਾਣ ਚੈੱਕ ਕਰਕੇ ਇਹਨਾਂ ਤੋਂ ਲੈਣ ਸ਼ਹਿਰ ਦੇ ਵਿੱਚ ਹੋਰ ਬਹੁਤ ਏਜੰਸੀਆਂ ਨੇ ਦਾਦਾ ਮੋਟਰ ਨੇ ਹੋਰ ਨੇ ਤੁਸੀਂ ਉੱਥੋਂ ਲੈ ਲਓ ਬਟ ਇਹਨਾਂ ਕੋਲੇ ਨਾ ਜਾਇਓ ਇਹਨਾਂ ਕੋਲੇ ਫਸਿਓ ਨਾ ਇਹਨਾਂ ਨੇ ਤੁਹਾਡੀ ਕੋਈ ਸੁਣਵਾਈ ਨਹੀਂ ਕਰਨੀ 20 ਦਿਨ ਹੋ ਗਏ ਦੇਖੋ ਇਹ ਵਕੀਲ ਆ ਫਿਰ ਵੀ ਇਹਦੀ ਕੋਈ ਸੁਣਵਾਈ ਨਹੀਂ ਹੋ ਰਹੀ ਤੇ ਆਮ ਬੰਦੇ ਦੇਖੋ ਕੀ ਸੁਣਵਾਈ ਹੋਊਗੀ ਤੁਸੀਂ ਤੇ ਰਿਕਵੈਸਟ ਕਰ ਰਹੇ ਆ ਠੀਕ ਹੈ ਜੀ ਠੀਕ ਹੈ ਜੀ